ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਲਓ ਜੀ, ਜਿਹੜੇ ਆਪਾਂ ਫੁੱਲ ਲਾਏ ਤੇ ਸਾਰਿਆਂ ਨੂੰ ਫੁੱਲ ਲੱਗਣ ਲੱਗ ਗਏ, ਕਿੰਨੇ ਸੋਹਣੇ। ਲਓ ਜੀ, ਆਪਾਂ ਨੇ ਸੁੰਬਰ ਲਿਆ, ਹੁਣ ਇੱਥੇ ਪਾਣੀ ਛਿੜਕ ਦਿਓ। ਉਰੇ ਵੀ ਨਾ ਕਰਿਆ ਪਿਆ ਗੰਦ ਮੰਦ ਪਿੰਜਰੇ 'ਚ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਲਓ ਜੀ, ਆਪਾਂ ਗਏ ਸੀ ਬਾਜ਼ਾਰ, ਬੱਚਿਆਂ ਦੇ ਉਹ ਲੋਅਰਾਂ ਚੇਂਜ ਕਰਕੇ ਸਾਈਜ਼ ਵੱਡਾ ਲੈ ਕੇ ਆਏ, ਉਹ ਛੋਟੀਆਂ ਆ ਗਈਆਂ ਸੀਗੀਆਂ। ਤੇ ਆਪਾਂ ਨੂੰ ਆਦਾ ਲੈ ਕੇ ਆਏ ਅਚਾਰ ਪਾਉਣ ਲਈ। ਪਹਿਲਾਂ ਪਾਇਆ ਸੀ ਉਹ ਆਦਾ, ਖਤਮ ਹੋਣ ਵਾਲਾ ਹੋ ਗਿਆ ਅਚਾਰ, ਤੇ ਆਪਾਂ ਅੱਜ ਨਵਾਂ ਲੈ ਕੇ ਆਏ। ਇਹਨੂੰ ਕੱਟ ਕੇ ਰੱਖ ਦਈਏ, ਫਿਰ ਛਿੱਲਾਂਗੇ। ਇਹ 1.5 ਕਿਲੋ ਆਦਾ ਲਿਆਂਦਾ ਆਪਾਂ ਨੇ। ਅਦਰਕ ਅਚਾਰ ਪਾਉਣ ਲਈ, ਕੋਈ ਸਬਜ਼ੀ ਸੁਬਜ਼ੀ 'ਚ ਪੈ ਜਾਂਦਾ। ਪਹਿਲਾਂ ਲਿਆਂਦਾ ਸੀ, ਉਹ ਖਤਮ ਹੋ ਗਿਆ। ਆਹ ਲਿਆਂਦਾ ਸਿਰਕੇ ਦੀ ਬੋਤਲ। ਰੱਖ ਕੱਟ ਦਿੰਦਾ ਟੋਕਰੀ ਤੇ। ਇਹ 'ਚ ਕੱਟ ਦੀ। ਤੇ ਬਾਕੀ ਹੋਰ ਸਮਾਨ ਲੈ ਕੇ ਆਏ, ਲੈਸਾਂ ਵਗੈਰਾ। ਲਓ ਜੀ, ਆਪਾਂ ਨੇ ਲੋਅਰਾਂ ਵਗੈਰਾ ਲਿਆਂਦੀਆਂ ਨੇ, ਇਹ ਚੇਂਜ ਕਰਕੇ ਆਏ ਆ। ਫਿਰ ਦਿਖਾਵਾਂਗੇ ਜਦ ਸਬਰੀਤ ਆ ਗਈ ਨਾ, ਫਿਰ ਦਿਖਾਉਂਦੇ ਹਾਂ। ਬਾਕੀ ਸੂਟਾਂ ਦੀ ਲੈਸਾਂ ਵਗੈਰਾ, ਸੂਟਾਂ ਦਾ ਸਮਾਨ ਲੈ ਕੇ ਆਉਣ ਵਾਲਾ ਸੀਗਾ, ਇਹ ਲੈ ਕੇ ਆਂਦਾ ਲੈਸਾਂ ਲੂਸਾਂ। ਫਿਰ ਲਓ ਜੀ, ਟਾਈਮ ਹੈ ਜਿਹੜਾ 1:30 ਵੱਜ ਗਿਆ, ਆਪਾਂ ਚਾਹ ਬਣਾ ਲਈਏ। ਚਾਹ ਦਾ ਟਾਈਮ ਹੋ ਗਿਆ, ਫਿਰ ਇਹਨੇ ਬੱਚੇ ਆਉਣਗੇ 2, 2:30 ਵਜੇ, 3 ਵਜੇ ਆਉਂਦੇ ਨੇ ਬੱਚੇ ਤਾਂ। ਫਿਰ ਆਪਾਂ ਕਰਨਾ। ਸੂਟ ਮੇਰਾ ਸਟਿਚ ਕਰਨ ਤੋਂ ਰਹਿੰਦਾ ਹਜੇ, ਕੱਲ੍ਹ ਲੱਗੀ ਸੀ ਉਹ, ਸ਼ਾਮ ਹੋ ਗਈ, ਫਿਰ ਧਾਰਾਂ ਦਾ ਟਾਈਮ ਹੋ ਕੇ ਰਹਿ ਗਿਆ ਤੇ ਹੁਣ ਕਰਦੇ ਹਾਂ। ਸਵੇਰ ਤਾਂ ਲੱਗਿਆ ਨਹੀਂ ਗਿਆ, ਮੰਮੀ ਲੱਗੇ, ਮੇਰੇ ਤੋਂ ਲੱਗਿਆ ਨਹੀਂ ਗਿਆ, ਬਾਜ਼ਾਰ ਜਾਣਾ ਪੈ ਗਿਆ। ਲਓ ਜੀ, ਆਪਾਂ ਚਾਹ ਰੱਖ ਦਈਏ।
ਹੈਂ?
ਚਾਹ ਬਣਾਉਣੇ ਆ। 1:30 ਵੱਜ ਗਿਆ। ਉਹ ਚਾਹ ਬਣਾ ਹੀ ਲੈਂਦੇ ਹਾਂ, ਫਿਰ ਕੰਮ ਕਰਦੇ ਹੋ ਜਾਵਾਂਗੇ। ਲਓ ਜੀ, ਸਬਜ਼ੀ ਆਪਾਂ ਬਣਾਵਾਂਗੇ ਜੀ ਕੱਦੂ ਦੀ। ਕੱਦੂ ਕੱਟਦੇ ਨਾਲੇ, ਨਾਲੇ ਆਪਣੀ ਚਾਹ ਬਣਦੀ ਹੈ।
ਲਓ ਜੀ, ਅੱਧਾ ਆਪਣਾ ਧੁੱਪੇ ਧਰਿਆ ਸੀ ਨਾ, ਧੋ ਕੇ ਸੁੱਕ ਗਿਆ। ਹੁਣ ਇਹਨੂੰ ਆਪਾਂ ਛਿੱਲ ਲਿਆ ਪਹਿਲਾਂ ਸਾਰੇ ਨੂੰ, ਛਿਲਕਾ ਇਹ 'ਚ ਪਾਤਾ ਤੇ ਹੁਣ ਆਪਾਂ ਇਹਨੂੰ ਕੱਟ ਰਹੇ ਹਾਂ। ਛਿੱਲਣ ਨੂੰ ਇੱਕ ਘੰਟਾ ਲੱਗ ਗਿਆ। ਜੇ ਜਿਹੜਾ ਪਾਣੀ ਇਹਦੇ ਹੱਥਾਂ ਦੇ ਲੜਦਾ ਆਦੇ ਦਾ ਤੇ ਚ। ਠੀਕ, ਕਿਸੇ ਕਿਸੇ ਚ ਵਾਲ ਜੇ ਨੇ, ਨਹੀਂ ਤਾਂ ਸਾਰਾ ਕੱਚਾ ਹੀ ਹੈ। ਉਹ ਤਾਂ ਮੈਂ ਦੇਖ ਕੇ ਪਾਇਆ ਸੀ, ਮੈਂ ਵਾਲਾਂ ਜਿਹੜਾ ਨਾ ਪਾਈ ਪਈ ਕਿਹੜਾ ਜਿਹਾ, ਫਿਰ ਉਹ ਅਚਾਰ ਚ ਵਧੀਆ ਜਿਹਾ ਨਹੀਂ ਰਹਿੰਦਾ। ਐਸ਼ ਵੀ ਟੀਵੀ ਦੇਖ ਰਹੇ?
ਹਾਂਜੀ।
ਕੱਲ ਛੁੱਟੀ ਹੈ?
ਹਾਂਜੀ।
ਪੀਟੀਐਮ ਰੱਖਿਆ, ਕੋਈ ਛੁੱਟੀ ਹੈ?
ਕੱਲ੍ਹ ਨੂੰ ਟ੍ਰਿਪ ਜਾ ਰਿਹਾ।
ਅੱਛਾ, ਟ੍ਰਿਪ। ਸਾਰੀ ਕਲਾਸ ਜਾ ਰਹੀ ਹੈ?
20 ਬੱਚੇ ਜਾ ਰਹੇ ਨੇ।
ਜੀ। ਐਂ ਕਾਹਨੂੰ ਜਾਂਦੇ ਨੇ ਬੱਚੇ ਰੋਜ਼ ਰੋਜ਼? ਕਿੰਨੀ ਵਾਰ? ਤੁਹਾਡੇ ਤਾਂ ਸਾਲ 'ਚ ਦੋ ਵਾਰ ਟ੍ਰਿਪ ਜਾਂਦਾ, ਉਹੀ ਜਗ੍ਹਾ ਵਾਰ ਵਾਰ ਕਦੇ। ਲੋ ਜੀ, ਆਪਾਂ ਅੱਜ ਇਹਨੂੰ ਕੱਟ ਲਈਏ, ਹੁਣ ਕੱਲ ਨੂੰ ਧੁੱਪ ਲਵਾਵਾਂਗੇ। ਹੁਣ ਤਾਂ ਹੋ ਗਈ ਸ਼ਾਮ, ਸ਼ਾਮ ਦੇ 4-5 ਵੱਜ ਗਏ, 5 ਵਜਣ ਵਾਲੇ ਨੇ। ਤੇ ਹੁਣ ਕੱਲ ਨੂੰ ਇਹਨੂੰ ਧੁੱਪ ਲਵਾ ਕੇ ਫਿਰ ਸ਼ਾਮ ਨੂੰ ਪਾਵਾਂਗੇ ਕੱਲ ਨੂੰ। ਫਿਰ ਪਾਉਂਦੇ ਦਿਖਾਵਾਂਗੇ ਤੁਹਾਨੂੰ, ਪਹਿਲਾਂ ਵੀ ਪਾਇਆ ਤੀ ਆਪਾਂ ਨੇ। ਲਓ ਜੀ, ਆਪਾਂ ਆਹ ਲੋਅਰਾਂ ਲੈ ਕੇ ਆਏ ਨੇ ਐਸ਼ਵੀਰ ਤੇ ਸਵਰੀਤ ਦੀਆਂ, ਚੇਂਜ ਕਰਕੇ। ਪਹਿਲਾਂ ਛੋਟਾ ਨੰਬਰ ਆ ਗਿਆ ਸੀ ਨਾ, ਹੁਣ ਵੱਡਾ ਲੈ ਕੇ ਆਏ ਆ। ਅੰਦਰ ਇਹਦੇ ਗਰਮ ਲੱਗਿਆ ਹੋਇਆ ਜੀ ਵੂਲਨ ਦਾ। ਆਹ ਦੇਖੋ, ਇਹਦੇ ਪਵਾ ਕੇ ਦੇਖਿਆ ਸੀ, ਇਹ ਸਾਈਜ਼ ਠੀਕ ਹੈ। ਲਓ ਜੀ, ਆਪਾਂ ਐਸ਼ਵੀਰ ਦੀ ਲਿਆਂਦੀ ਹੈ। ਪਹਿਲਾਂ ਇਹਦੇ ਨਾਲ ਦੀ ਸਵਰੀਤ ਦੀ ਲਿਆਂਦੀ ਸੀ, ਹੁਣ ਇਹ ਐਸ਼ ਦੀ ਲਿਆਂਦੀ, ਇਹ ਜੀ ਉਹੀ ਰੰਗ ਸਵਰੀਤ ਦੀ ਬਲੈਕ ਲਿਆਂਦੀ। ਆਹ ਇਹਦੇ ਵੀ ਅੰਦਰ ਆਹ ਵੂਲਨ ਦਾ ਲੱਗਿਆ ਹੋਇਆ ਗਰਮ ਜੀ, ਫਰਜ਼ੀ ਵਾਲਾ ਕੱਪੜਾ ਲੱਗਿਆ ਹੋਇਆ ਅੰਦਰਲੀ ਸਾਈਡ। ਬਾਹਰੋਂ ਵਾਲੀ ਵਧੀਆ, ਦੂਜਾ ਪਾਣੀ ਦੇ ਛਿੱਟੇ ਛੁੱਟੇ ਪੈ ਜਾਣ, ਉਹ ਨਹੀਂ ਹੁੰਦੀ, ਅੰਦਰ ਗਿੱਲਾ ਨਹੀਂ ਹੋਊਗਾ। ਲਓ ਜੀ, ਦੋਨੋਂ ਇਹਨੂੰ ਬਲੈਕ ਲਿਆ ਕੇ ਦਿੱਤੀ ਹੈ।
ਇਹ ਚੇਂਜ ਕਰਕੇ ਲਿਆਂਦੇ ਨੇ ਜੀ ਅੱਜ। ਤੂੰ ਬਲੇਜ਼ਰ ਪਾਈ ਫਿਰਦਾ ਹੈ। ਲੋ ਜੀ, ਗੈਸ ਆਪਾਂ ਕਰਤਾ ਬੰਦ, ਸਬਜ਼ੀ ਆਪਣੀ ਬਣ ਗਈ, ਕੱਦੂ ਦੀ ਰੱਖੀ ਸੀ, ਧਨੀਆ ਮੈਂ ਚ ਪਾਤਾ। ਗੈਸ ਕਰ ਦਈਏ ਬੰਦ। ਮੈਂ ਤਾਂ ਆਪ ਚੀਰਦੀ ਦੇ ਨਾ ਹੱਥਾਂ 'ਚ ਪਾਣੀ ਜੇ ਲੜ ਗਿਆ ਉਹ। ਮੈਂ ਥੋੜਾ ਜਿਹਾ ਹਜੇ ਹੋਰ ਕੰਮ ਕਰਦੇ, ਫਿਰ ਚੀਰਦੇ, ਥੋੜਾ ਜਿਹਾ ਰਹਿ ਗਿਆ ਹਜੇ। ਘੰਟਾ ਹੋ ਗਿਆ ਛਿੱਲਦੀ ਨੂੰ, ਐ ਕਰਦਾ ਐ ਕਰਦੀ ਨਾ, ਉਂਗਲ ਦੁਖਣ ਲੱਗ ਗਈ। ਥੋੜੇ ਅਮਰੂਦ ਖਾ ਲਏ?
ਹਾਂਜੀ।
ਅੱਜ ਮੈਂ ਨਹੀਂ ਕੋਈ ਖਾਧਾ ਸੀ, ਪਹਿਲਾਂ ਬਾਜ਼ਾਰ ਚਲੇ ਗਏ, ਟਾਈਮ ਨਹੀਂ ਲੱਗਿਆ ਖਾਣ ਦਾ, ਇੱਕ ਅੱਧਾ ਜਿਹਾ ਹੋਇਆ ਖਾਂਦੇ। ਲਓ ਜੀ, ਸਬਜ਼ੀ ਦੇ ਆਪਾਂ ਕਰ ਰਹੇ ਹਾਂ ਟੋਕਾ ਲੂਸਣ ਦਾ। ਅੱਜ ਨਵਾਈਆਂ ਸੀਗੀਆਂ ਮੱਝਾਂ, ਗਾਵਾਂ ਚਿੱਟੇ ਚਿੱਟੇ ਹੋਈਆਂ ਪਈਆਂ ਨੇ ਸਾਰੇ, ਫਿਰ ਲਿਬੜ ਜਾਂਦੇ ਨੇ। ਹੁਣ ਸਰਦੀ ਕਰਕੇ ਜੀ ਕਈ ਦਿਨਾਂ ਬਾਅਦ ਨਵਾਉਂਦੇ ਆ। ਲਓ ਜੀ, ਆਪਾਂ ਥੋੜੇ ਖਾ ਲਈਏ ਅਮਰੂਦ। ਦੇਖਿਓ, ਕੋਈ ਸੈਰ ਕਰਕੇ ਮੁੜੇ ਜਾ ਰਹੀ ਹੈ।
ਹਾਂਜੀ।
ਮੂੰਹ 'ਚ ਪਾ ਲਿਆ।